ਹਾਂਜੀ, ਹਾਂਜੀ। ਦੇਖਿਓ ਵੀਰ ਜੀ, ਸਾਹਮਣੇ ਦੇਖਿਓ। ਦੇਖਿਓ ਸਾਰੇ ਸਾਹਮਣੇ ਪਲੀਜ਼।
ਅੱਜ ਲਾਇਨ ਡਾਕਟਰ ਓਮਕਾਰ ਸਿੰਘ ਜੀ, ਜਿਹੜੇ ਕਿ ਡਿਸਟ੍ਰਿਕਟ ਚੇਅਰਪਰਸਨ ਨੇ ਹਿਊਮੈਨੀਟੇਰੀਅਨ ਦੇ, ਉਹਨਾਂ ਨੇ ਆਪਣੇ ਪਿਤਾ ਜੀ ਦੀ, ਸਵਰਗੀ ਗੁਰਚਰਨ ਸਿੰਘ ਜੀ, ਜਿਹੜੇ ਕਿ ਸਾਬਕਾ ਸਰਪੰਚ ਸੀ ਪਿੰਡ ਰਸੂਲਪੁਰ ਦੇ, ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦੀ ਪਹਿਲੀ ਬਰਸੀ ਤੇ ਅੱਜ ਸਾਰੇ ਰੀਜਨ ਲੈਵਲ ਤੇ ਖੂਨਦਾਨ ਕੈਂਪ ਲਗਾਇਆ ਹੈ। ਅਸੀਂ ਪਿਤਾ ਜੀ ਨੂੰ ਬਹੁਤ ਬਹੁਤ ਸ਼ਰਧਾਂਜਲੀ ਭੇਂਟ ਕਰਦੇ ਹਾਂ, ਉਹਨਾਂ ਨੂੰ ਸ਼ਰਧਾ ਸੁਮਨ ਭੇਂਟ ਕਰਦੇ ਹਾਂ ਔਰ ਪ੍ਰਾਰਥਨਾ ਕਰਦੇ ਹਾਂ ਪ੍ਰਭੂ ਅੱਗੇ ਕਿ ਵੀ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇ, ਉਹ ਸ਼ਾਂਤੀ ਨਾਲ ਨਿਵਾਸ ਕਰ ਸਕਣ ਔਰ ਸਾਨੂੰ ਸਾਰਿਆਂ ਨੂੰ ਆਪਣੀ ਹੈਵਨਲੀ ਬਲੇਸਿੰਗਸ ਭੇਜਦੇ ਰਹਿਣ, ਤਾਂ ਕਿ ਅਸੀਂ ਹਮੇਸ਼ਾ ਤੰਦਰੁਸਤ ਰਹੀਏ, ਖੁਸ਼ ਰਹੀਏ ਔਰ ਜਿਸ ਤਰ੍ਹਾਂ ਡਾਕਟਰ ਸਾਹਿਬ ਔਰ ਸਾਰੇ ਲਾਇਨ ਮੈਂਬਰਸ ਸਮਾਜ ਦੀ ਸੇਵਾ ਕਰਦੇ ਨੇ, ਅਸੀਂ ਸਾਰੇ ਕਰਦੇ ਰਹੀਏ। ਡਾਕਟਰ ਸਾਹਿਬ ਨੇ ਉਹਨਾਂ ਦੀ ਯਾਦ ਦੇ ਵਿੱਚ ਬਹੁਤ ਹੀ ਵੱਡਾ ਅੱਜ ਬਲੱਡ ਕੈਂਪ ਲਗਾਇਆ ਹੈ। ਬਲੱਡ ਦਾ ਕੈਂਪ ਲਗਾਉਣਾ ਇੱਕ ਬਹੁਤ ਵੱਡੀ ਦੇਣ ਹੈ ਸਮਾਜ ਨੂੰ। ਜਦੋਂ ਕਿਸੇ ਬਲੱਡ ਦੀ ਲੋੜ ਪੈਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਵੀ ਬਲੱਡ ਕਿੰਨਾ ਇੰਪੋਰਟੈਂਟ ਹੈ। ਬਲੱਡ ਡੋਨੇਟ ਕਰਨਾ ਮਹਾਂਦਾਨ ਹੈ, ਇਹਦੇ ਤੋਂ ਵੱਡਾ ਹੋਰ ਕੋਈ ਦਾਨ ਨਹੀਂ ਹੈ। ਤੋ ਡਾਕਟਰ ਸਾਹਿਬ ਨੇ ਅੱਜ ਬਹੁਤ ਅੱਛਾ ਉਪਰਾਲਾ ਕੀਤਾ ਹੈ। ਇਹ ਡਾਕਟਰ ਸਾਹਿਬ ਦਾ ਦੂਸਰਾ ਬਲੱਡ ਕੈਂਪ ਹੈ ਔਰ ਪਿਤਾ ਜੀ ਦੀ ਯਾਦ ਦੇ ਵਿੱਚ ਇਹ ਪਹਿਲਾ ਹੈ ਔਰ ਉਹਨਾਂ ਨੇ ਇਹ ਅੱਜ ਅਨਾਉਂਸ ਕੀਤਾ ਹੈ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਉਹ ਪਿਤਾ ਜੀ ਦੀ ਜਦੋਂ ਵੀ ਬਰਸੀ ਹੋਏਗੀ, ਉਦੋਂ ਹੀ ਬਲੱਡ ਦਾ ਕੈਂਪ ਲਗਾਇਆ ਕਰਨਗੇ ਔਰ ਜਿਹੜਾ ਇਹ ਬਲੱਡ ਹੈ, ਉਹ ਸਾਡੇ ਜਿਹੜੇ ਸਮਾਜ ਦੇ ਵਿੱਚ ਜਿਹੜੇ ਲੋਕਾਂ ਨੂੰ ਜਦੋਂ ਵੀ ਲੋੜ ਪਏਗੀ, ਤਾਂ ਕਿ ਉਹਨਾਂ ਨੂੰ ਮਿਲ ਸਕੇ ਔਰ ਉਹਨਾਂ ਦੀ ਕੀਮਤੀ ਜਾਨਾਂ ਬਚ ਸਕਣ। ਅਸੀਂ ਅੱਜ ਸਾਰੇ ਹੀ ਰੀਜਨ ਦੇ ਲਾਇਨ ਮੈਂਬਰਸ, ਸਾਰੇ ਹੀ ਪ੍ਰੈਜ਼ੀਡੈਂਟਸ, ਸਾਰੇ ਹੀ ਰੀਜਨ ਚੇਅਰਪਰਸਨ, ਜ਼ੋਨ ਚੇਅਰਪਰਸਨਸ ਔਰ ਜਿੰਨੇ ਵੀ ਸਾਡੇ ਲਾਇਨ ਮੈਂਬਰਸ ਇਸ ਕੈਂਪ ਤੇ ਪਹੁੰਚੇ ਨੇ, ਉਹਨਾਂ ਨੂੰ ਮੈਂ as a District Governor 321D Lion VM Goyal ਬਹੁਤ ਬਹੁਤ ਵਧਾਈ ਦਿੰਦਾ ਹਾਂ ਔਰ ਮੈਂ ਉਹਨਾਂ ਨੂੰ ਇਹੋ ਹੀ ਅਪੀਲ ਕਰਦਾ ਹਾਂ ਕਿ ਆਪਣੀ ਯੂਨਿਟੀ ਬਣਾ ਕੇ ਰੱਖੋ, ਆਪਣੀ ਕਲੱਬਸ ਦੀ ਯੂਨਿਟੀ ਬਣਾ ਕੇ ਰੱਖੋ। ਜਿਹੜੇ ਕੋਈ ਡਿਫਰੈਂਸ ਓਪੀਨੀਅਨ ਨੇ ਜਾਂ ਕੋਈ ਈਗੋ ਹੈ, ਉਹਨੂੰ ਛੱਡ ਦਿਓ। ਅਸੀਂ ਸਿਰਫ ਸੇਵਾ ਕਰਨ ਵਾਸਤੇ ਬਣੇ ਆ, ਈਗੋ ਵਾਸਤੇ ਨਹੀਂ ਬਣੇ, ਆਪਸ 'ਚ ਡਿਫਰੈਂਸ ਓਪੀਨੀਅਨ ਵਾਸਤੇ ਨਹੀਂ ਬਣੇ। ਤੋ ਤੁਹਾਡੀ ਸਾਰਿਆਂ ਨੂੰ ਅੱਜ ਮੈਂ ਪ੍ਰੈਸ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਉਹਨਾਂ ਨੇ ਵੀ ਅੱਜ ਦਾ ਪ੍ਰੋਗਰਾਮ ਬਹੁਤ ਅੱਛੀ ਤਰ੍ਹਾਂ ਕਵਰ ਕੀਤਾ ਹੈ। ਉਹਦੇ 'ਚ ਡਾਕਟਰ ਸਾਹਿਬ ਦਾ, ਉਹਨਾਂ ਦੀ ਸਾਰੀ ਟੀਮ ਦਾ, ਉਹਦੇ ਸਾਡੇ ਮੈਂਬਰ ਪ੍ਰੈਜ਼ੀਡੈਂਟ ਸਾਹਿਬ ਵੀ ਨੇ ਜਸਪਾਲ ਜੀ, ਔਰ ਸਾਡੇ region chairperson sir, zone chairperson, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਆ ਕੇ ਇਸ ਕੈਂਪ ਨੂੰ ਸਕਸੈਸਫੁਲ ਕੀਤਾ, ਇਸ ਪ੍ਰੋਗਰਾਮ ਨੂੰ ਸਕਸੈਸਫੁਲ ਕੀਤਾ। ਲਾਇਨ ਰਜਿੰਦਰ ਡਲਵਾਰ ਜੀ ਦਾ, ਗਗਨਦੀਪ ਸਿੰਘ ਜੀ ਦਾ, ਸਾਰਿਆਂ ਦਾ। ਔਰ ਮੈਂ ਡਿਸਟ੍ਰਿਕਟ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦੇਣਾ, ਪ੍ਰੈਸ ਨੂੰ ਵੀ ਬਹੁਤ ਬਹੁਤ ਵਧਾਈ ਦੇਣਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਲਾਇਨਿਜ਼ਮ।
ਨੌਜਵਾਨਾਂ ਲਈ ਕੋਈ ਖੂਨਦਾਨ ਕਰਨ ਲਈ ਸੰਦੇਸ਼ ਕੀ ਦੇਣਾ ਚਾਹੁੰਦੇ ਜੀ?
ਅੱਜ ਦੇ ਨੌਜਵਾਨ ਜਿਹੜੀ ਪੀੜ੍ਹੀ ਹੈ, ਉਹਨਾਂ ਨੂੰ ਨਾ ਮੈਂ ਇੱਕ ਗੱਲ ਹਮੇਸ਼ਾ ਕਹਿੰਦਾ ਕਿ ਸਾਡੇ ਜਿਹੜੇ ਸੰਸਕਾਰ ਹੈ, ਇਹ ਗੱਲ ਮੈਂ ਮੁਕੰਦਪੁਰ ਐਕਟਿਵ 'ਚ ਵੀ ਕਹੀ ਸੀ ਕਿ ਤਿੰਨ ਐਸ ਨੇ, ਤਿੰਨ ਐਸ। ਪਹਿਲੇ ਹੈ ਸਾਡੀ ਸਭਿਅਤਾ, ਦੂਜਾ ਹੈ ਸਾਡੀ ਸੰਸਕ੍ਰਿਤੀ ਔਰ ਤੀਸਰਾ ਹੈ ਸਾਡੇ ਸੰਸਕਾਰ। ਅੱਜ ਦੀ ਜਿਹੜੀ ਸਾਡੀ ਪੀੜ੍ਹੀ ਹੈ, ਉਹ ਤਿੰਨਾਂ ਹੀ ਐਸ ਤੋਂ, ਐਸ ਕਿਊਬ ਤੋਂ ਜਿਹੜੀ ਹੈ ਬਹੁਤ ਦੂਰ ਹੋ ਗਈ ਹੈ। ਔਰ ਉਹਨਾਂ ਦਾ ਸਿਰਫ ਜਿਹੜਾ ਇੱਕੋ ਹੀ ਮੋਟਿਵ ਹੈ ਕਿ ਅਸੀਂ ਆਪਣੀ ਸਟੱਡੀਜ਼ ਕਰਨੀ ਹੈ ਜਾਂ ਸਟੱਡੀਜ਼ ਕਰਕੇ ਅਸੀਂ ਬਾਹਰ ਚਲੇ ਜਾਣਾ ਹੈ। ਔਰ ਜਿਹੜਾ ਬਾਹਰ ਜਾਣ ਦਾ ਰੁਝਾਨ ਹੈ, ਉਹ ਜਿਹੜਾ ਸਾਡਾ ਸਾਰਾ ਜਿਹੜੀ ਇੰਟੈਲੀਜੈਂਸੀ ਉਹ ਆਹਿਸਤਾ ਆਹਿਸਤਾ ਬਾਹਰ ਜਾਈ ਜਾ ਰਹੀ ਹੈ ਔਰ ਇੱਥੇ ਅਸੀਂ ਉਹਨਾਂ ਤੋਂ ਵਾਂਝੇ ਰਹਿ ਰਹੇ ਹਾਂ। ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਆਪਣੀ ਸੰਸਕ੍ਰਿਤੀ ਦੇ ਨਾਲ ਜੁੜਨ, ਆਪਣੇ ਮਾਂ-ਬਾਪ ਦੀ, ਆਪਣੇ ਵੱਡੇ ਬ੍ਰਦਰਸ ਦੀ, ਆਪਣੇ ਫੈਮਿਲੀ ਦੀ, ਸਾਰਿਆਂ ਦਾ ਇੱਜ਼ਤ ਮਾਨ ਸਨਮਾਨ ਕਰਨ। ਜਦੋਂ ਵੀ ਖਾਣਾ ਮਿਲੇ, ਉਦੋਂ ਭਗਵਾਨ ਦਾ ਸ਼ੁਕਰ ਕਰਨ ਕਿ ਵੀ ਅੱਜ ਖਾਣਾ ਮਿਲਿਆ ਹੈ। ਅੱਜ ਵੀ ਹਿੰਦੁਸਤਾਨ ਦੇ ਵਿੱਚ 20 ਕਰੋੜ ਲੋਕ ਐਸੇ ਨੇ ਜਿਨ੍ਹਾਂ ਨੂੰ ਇੱਕ ਟਾਈਮ ਦਾ ਵੀ ਖਾਣਾ ਨਹੀਂ ਮਿਲ ਰਿਹਾ, ਜੇ ਮਿਲ ਰਿਹਾ ਤੇ ਇੱਕ ਟਾਈਮ ਦਾ ਮਿਲ ਰਿਹਾ ਹੈ। ਔਰ ਕਈ ਸਾਡੇ ਇਲਾਕੇ ਜਿਹੜੇ ਨੇ ਦੂਰ ਦੂਰ ਸੇ ਸਟੇਟਾਂ ਦੇ ਵਿੱਚ ਅੱਜ ਵੀ 100 ਤੋਂ 200 ਰੁਪਏ ਦਿਹਾੜੀ ਮਿਲਦੀ ਹੈ, ਜਿਹਦੇ ਨਾਲ ਉਸ ਪਰਿਵਾਰ ਦਾ ਜਿਹੜਾ ਗੁਜ਼ਾਰਾ ਨਹੀਂ ਹੋ ਰਿਹਾ। ਹਿੰਦੁਸਤਾਨ ਸਰਕਾਰ ਭਾਵੇਂ 80 ਕਰੋੜ ਫੈਮਿਲੀਜ਼ ਨੂੰ ਖਾਣਾ ਦੇ ਰਹੀ ਹੈ, ਲੇਕਿਨ ਅਸੀਂ 145 ਕਰੋੜ ਹਾਂ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ, ਆਪਣੀ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਇਹੀ ਅਪੀਲ ਕਰਦਾ, ਆਪਣੀ ਸੰਸਕ੍ਰਿਤੀ ਨਾਲ ਜੁੜੋ। ਅਗਰ ਬੱਚੇ ਸਾਡੇ ਸੰਸਕ੍ਰਿਤੀ ਨਾਲ ਜੁੜਨਗੇ ਤੇ ਸਾਡੇ ਸਮਾਜ ਦੇ ਵਿੱਚ ਅੱਧਾ ਕ੍ਰਾਈਮ ਤਾਂ ਵੈਸੇ ਘਟ ਜਾਏਗਾ। ਔਰ ਅੱਜ ਇੱਥੇ ਜਿਸ ਤਰ੍ਹਾਂ ਕਿ ਹੁਣ ਡਾਕਟਰ ਸਾਹਿਬ ਨੇ ਇਹ ਲਗਵਾਇਆ ਹੈ, ਬ੍ਰੰਚ ਲਗਵਾਇਆ ਹੈ, ਪਲੇਟ 'ਚ ਓਨਾ ਹੀ ਖਾਣਾ ਪਾਓ ਜਿੰਨਾ ਖਾਣਾ ਹੈ, ਵੇਸਟ ਨਹੀਂ ਕਰਨਾ। ਖਾਣਾ ਨਾਲੀ ਚ ਨਾ ਜਾਏ ਜਾਂ ਖਾਣਾ ਡਸਟਬਿਨ ਚ ਨਾ ਜਾਏ। ਅੱਜ ਜਿਹੜੀ ਫਿਗਰ ਹੈ ਇੰਡੀਆ ਦੇ ਵਿੱਚ ਕਿ 1000 ਕਰੋੜ ਰੁਪਏ ਦਾ ਖਾਣਾ ਹਰ ਸਾਲ ਵੇਸਟ ਹੋ ਰਿਹਾ ਹੈ, ਜਿਹੜਾ ਡਸਟਬਿਨ 'ਚ ਜਾ ਰਿਹਾ ਹੈ। ਜਿਨ੍ਹਾਂ ਨੂੰ ਇੱਕ ਟਾਈਮ ਦਾ ਵੀ ਖਾਣਾ ਨਹੀਂ ਮਿਲਦਾ ਜਾਂ ਇੱਕ ਟਾਈਮ ਦਾ ਮਿਲਦਾ ਹੈ, ਇਹ ਉਹਨਾਂ ਦਾ ਖਾਣਾ ਹੈ। ਅਸੀਂ ਇਹ ਬਹੁਤ ਵੱਡਾ ਕ੍ਰਾਈਮ ਕਰ ਰਹੇ ਹਾਂ ਜਿਹੜਾ ਅਸੀਂ ਖਾਣਾ ਵੇਸਟ ਕਰ ਰਹੇ ਹਾਂ। ਜਦ ਬਫੇ ਸਿਸਟਮ ਲੱਗਾ ਹੈ, ਸਾਡੇ ਰਿਸ਼ੀਆਂ ਮੁਨੀਆਂ ਨੇ, ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਲੰਗਰ ਔਰ ਪੰਗਤ ਦੀ ਜਿਹੜੀ ਸਾਨੂੰ ਸੰਦੇਸ਼ ਦਿੱਤਾ ਸੀ, ਪ੍ਰਥਾ ਬਣਾਈ ਸੀ, ਉਹਦਾ ਹੀ ਇੱਕ ਦੂਸਰਾ ਰੂਪ ਹੈ ਵੀ ਖੜੇ ਹੋ ਕੇ ਤੁਸੀਂ ਖਾਣਾ ਖਾ ਸਕਦੇ ਹੋ। ਤੁਹਾਡੇ ਟੇਬਲ ਤੇ ਖਾਣਾ ਲੱਗਾ ਹੈ, ਪਲੇਟਸ ਤੇ ਤੁਸੀਂ ਜਿੰਨਾ ਮਰਜ਼ੀ ਪਾਓ, ਲੇਕਿਨ ਤੁਸੀਂ ਦੁਬਾਰਾ ਵੀ ਲੈ ਸਕਦੇ ਹੋ, ਲੇਕਿਨ ਵੇਸਟ ਮਤ ਕਰੋ। ਇੱਕ ਗੱਲ ਇਹ ਸੀ। ਔਰ ਦੂਸਰਾ ਹੈ ਕਿ ਵੀ ਪਾਣੀ ਵੀ ਵੇਸਟ ਮਤ ਕਰੋ। ਅਸੀਂ ਪੰਜ ਦਰਿਆਵਾਂ ਦੀ ਧਰਤੀ 'ਤੇ ਰਹਿ ਰਹੇ ਹਾਂ। ਸਾਰੇ ਵਰਲਡ 'ਚ ਅੱਠ ਸਮੁੰਦਰ ਨੇ ਤੇ ਦੋ ਓਸ਼ਨਸ ਨੇ ਔਰ ਸਾਰੇ ਦੇ ਸਾਰੇ ਖਾਰੇ ਨੇ। ਜਿਹੜਾ ਸਾਡਾ ਪੰਜਾਬ ਹੈ, ਜਿੱਥੇ ਅਸਲੇ ਤਿੰਨ ਦਰਿਆ ਵਗ ਰਹੇ ਨੇ ਪੰਜ ਦੀ ਜਗ੍ਹਾ, ਉੱਥੇ ਹੀ ਮਿੱਠਾ ਪਾਣੀ ਹੈ। ਸਾਰੇ ਵਰਲਡ 'ਚ ਸਿਰਫ 2% ਮਿੱਠਾ ਪਾਣੀ ਹੈ, ਬਾਕੀ ਸਾਰਾ ਖਾਰਾ ਹੈ। ਸੋ ਅੱਜ ਮੇਰੇ ਜਿਹੜੇ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਵੀ ਸੰਦੇਸ਼ ਹੈ ਕਿ ਆਓ ਆਪਣੀ ਸੰਸਕ੍ਰਿਤੀ ਨਾਲ ਜੁੜੀਏ, ਆਪਣੇ ਪੇਰੈਂਟਸ ਦਾ, ਆਪਣੇ ਜਿਹੜਾ ਪਰਿਵਾਰ ਹੈ, ਉਹਨਾਂ ਨਾਲ ਜੁੜੀਏ। ਪੜ੍ਹਾਈ ਤਾਂ ਕਰਨੀ ਕਰਨੀ ਹੈ, ਲੇਕਿਨ ਉਹਦੇ ਨਾਲ ਸਕਿੱਲ ਬੇਸਡ ਬਣਨਾ ਹੈ, ਆਪਣੇ 'ਚ ਹੁਨਰ ਪੈਦਾ ਕਰੋ। ਅਗਰ ਤੁਹਾਡੇ ਕੋਲ ਹੁਨਰ ਹੈ, ਜਿਹੜੀ ਸਾਡੀ ਪੀੜ੍ਹੀ ਹੈ ਉਹ ਕਦੀ ਬਾਹਰ ਨਹੀਂ ਜਾਏਗੀ। ਤੁਸੀਂ ਆਪਣੇ ਸਮਾਜ 'ਚ ਲੰਘ ਕੇ ਜਾਂਦੇ ਹੋ ਸੜਕ ਦੇ ਉੱਪਰੋਂ, ਮੇਨ ਰੋਡ ਤੋਂ, ਤੁਸੀਂ ਦੇਖੋ ਕਿ ਜਿਹਦੇ ਕੋਲ ਹੁਨਰ ਹੈ, ਚਾਹੇ ਉਹ ਟੈਲੀਵਿਜ਼ਨ ਰਿਪੇਅਰ ਕਰ ਰਿਹਾ, ਚਾਹੇ ਉਹ ਮੋਬਾਈਲ ਰਿਪੇਅਰ ਕਰ ਰਿਹਾ, ਚਾਹੇ ਉਹ ਸਾਈਕਲ ਰਿਪੇਅਰ ਕਰ ਰਿਹਾ, ਚਾਹੇ ਉਹ ਮੋਟਰਸਾਈਕਲ ਰਿਪੇਅਰ ਕਰ ਰਿਹਾ, ਛੋਟੇ ਤੋਂ ਛੋਟਾ ਕੰਮ ਵੀ ਕਰ ਰਿਹਾ, ਉਹਦੇ ਕੋਲ ਇੱਕ ਮਿੰਟ ਦੀ ਫੁਰਸਤ ਨਹੀਂ ਹੈ। ਸੋ ਅਗਰ ਤੁਹਾਡੇ ਕੋਲ ਹੁਨਰ ਹੈ ਤੇ ਤੁਹਾਨੂੰ ਬਾਹਰ ਜਾਣ ਦੀ ਲੋੜ ਨਹੀਂ ਹੈ। ਇੱਥੇ ਹੀ ਸਾਰੀ ਦੁਨੀਆ ਇੱਥੇ ਹੀ ਹੈ ਔਰ ਸ਼ਾਮ ਨੂੰ ਤੁਹਾਨੂੰ ਇੱਕ ਅੱਛੇ ਤੋਂ ਅੱਛੇ, ਅੱਛੇ ਤੋਂ ਅੱਛੇ ਇੰਡਸਟਰੀਲਿਸਟ ਤੋਂ ਜ਼ਿਆਦਾ ਇਨਕਮ ਹੈ ਅਗਰ ਤੁਹਾਡੇ ਹੱਥ 'ਚ ਹੁਨਰ ਹੈ। ਸੋ ਆਪਣੇ ਹੱਥ 'ਚ ਹੁਨਰ ਪੈਦਾ ਕਰੋ, ਆਪਣੀ ਸੰਸਕ੍ਰਿਤੀ ਨਾਲ ਜੁੜੋ ਔਰ ਖਾਸ ਕਰਕੇ ਜਿਹੜੇ ਸਾਡੇ ਐਨਜੀਓਜ਼ ਨੇ, ਜਿਹੜੀਆਂ ਅਸੀਂ ਸੋਸ਼ਲ ਆਰਗੇਨਾਈਜੇਸ਼ਨਸ ਨੇ, ਉਹਨਾਂ ਦੇ ਨਾਲ ਜੁੜ ਕੇ ਵੱਧ ਤੋਂ ਵੱਧ ਸਮਾਜ ਦੀ ਸੇਵਾ ਕਰੋ ਤਾਂ ਕਿ ਲੋਕ ਜਿਹੜੇ ਆ ਤੁਹਾਨੂੰ ਜਾਣ ਸਕਣ, ਤੁਹਾਨੂੰ ਪਹਿਚਾਣ ਸਕਣ ਔਰ ਤੁਹਾਡਾ ਮਨ ਵੀ ਜਿਹੜਾ ਹੈ ਉਹ ਨਸ਼ਿਆਂ ਤੋਂ ਵੀ ਦੂਰ ਰਹੇਗਾ ਜਦੋਂ ਤੁਹਾਡੇ 'ਚ ਸੇਵਾ ਭਾਵਨਾ ਹੋਏਗੀ। ਇਹੋ ਹੀ ਮੇਰਾ ਸੰਦੇਸ਼ ਹੈ ਔਰ ਤੁਹਾਡੀ ਬਹੁਤ ਮਿਹਰਬਾਨੀ ਹੈ।
ਮੋਹਨ ਸਾਹਿਬ, ਵੈਸੇ ਤਾਂ ਤੁਸੀਂ ਦੱਸਿਆ ਵੀ ਲੋਕ ਮੀਡੀਆ 'ਚ ਵੀ ਵੈਸੇ ਦੇਖਦੇ ਨੇ, ਪੜ੍ਹਦੇ ਨੇ ਬਈ ਲਾਇਨ ਕਲੱਬ ਇੰਟਰਨੈਸ਼ਨਲ ਬਹੁਤ ਵੱਡੀਆਂ ਵੱਡੀਆਂ ਸੇਵਾਵਾਂ ਕਰਦਾ, ਪ੍ਰੋਜੈਕਟ ਚਲਾਉਂਦੇ ਨੇ, ਜਿੱਦਾਂ ਫੂਡ ਫੋਰ ਹੰਗਰ ਲੈ ਲਓ, ਅੱਜ ਦਾ ਕੈਂਪ ਲਾ ਲਓ ਔਰ ਹੋਰ ਵੀ ਵੱਖ ਵੱਖ ਕੈਂਪ ਲੱਗੇ ਜਾਂਦੇ। ਇੱਕ ਮੁੱਢਲਾ ਜਿਹਾ ਮੇਰਾ ਸਵਾਲ ਹੈ ਬਈ how one can become the member of Lion Club?
ਲਾਇਨਸ club, ਜਿਸ ਤਰ੍ਹਾਂ ਕਿ ਹੁਣ ਬੰਗੇ 'ਚ ਚਾਰ ਕਲੱਬਸ ਨੇ, ਇਨਵੀਟੇਸ਼ਨ is ਜਿਹੜਾ ਕਲੱਬ ਦਾ ਮੈਂਬਰ ਬਣਨ ਵਾਸਤੇ ਇਨਵੀਟੇਸ਼ਨ ਜਿਹੜਾ ਨਾ ਜੀ, it is a personal to personal. Doctor ਸਾਹਿਬ ਦੇ ਨਾਲ ਜਿਹੜੇ ਹੁਣ ਜਿਹੜੇ ਇਹਨਾਂ ਦੇ ਪੈਰਾਫਰੇਰੀ ਨੇ, ਜਿਹੜੇ ਇਹਨਾਂ ਦੇ ਦੋਸਤ ਨੇ, ਅੱਗੋਂ ਜਿਹੜੇ ਉਹਨਾਂ ਦੇ ਦੋਸਤ ਨੇ, ਡਾਕਟਰ ਸਾਹਿਬ ਨੇ ਅੱਜ ਬਲੱਡ ਕੈਂਪ ਲਗਾਇਆ, ਕੋਈ ਨਾ ਕੋਈ ਆਇਆ ਹੋਏਗਾ, ਦੇਖਿਆ ਗਿਆ ਕਿ ਡਾਕਟਰ ਸਾਹਿਬ ਬਹੁਤ ਅੱਛਾ ਕੰਮ ਕਰ ਰਹੇ ਨੇ। ਇਸ ਤਰ੍ਹਾਂ ਜਿਹੜੀਆਂ ਦੂਸਰੀਆਂ ਕਲੱਬਸ ਨੇ, ਉਹਨਾਂ ਨੇ ਫੂਡ ਫੋਰ ਹੰਗਰ ਦਾ ਕੋਈ ਕੈਂਪ ਲਗਾਇਆ ਹੋਵੇਗਾ। ਇਸ ਤਰ੍ਹਾਂ ਹੀ ਕੋਈ ਤੀਸਰਾ ਉਹਨਾਂ ਨੇ ਕੋਈ ਬੱਚਿਆਂ ਵਾਸਤੇ ਲਗਾਇਆ ਹੋਵੇਗਾ, ਕੋਈ ਡੈਫ ਐਂਡ ਡੰਬਸ ਵਾਸਤੇ ਲਗਾਇਆ ਹੋਵੇਗਾ, ਕੋਈ ਫ੍ਰੀ ਮੈਡੀਕਲ ਕੈਂਪ ਲਗਾਇਆ ਹੋਵੇਗਾ, ਫ੍ਰੀ ਆਈਜ਼ ਦਾ ਕੈਂਪ ਲਗਾਇਆ ਹੋਵੇਗਾ, ਕੁਝ ਵੀ ਹੈ, ਉਦੋਂ ਹੀ ਜਿਹੜੇ ਸਾਡੇ ਸਮਾਜ ਦੇ ਲੋਕ ਨੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਲਾਇਨਸ ਕਲੱਬ ਕੀ ਕਰ ਰਹੀ ਹੈ। ਔਰ ਜਿਹੜੇ ਫਿਰ ਸਮਾਜ ਦੇ ਅੱਛੇ ਵਿਅਕਤੀ ਹੁੰਦੇ ਆ, ਸਨਮਾਨਿਤ ਵਿਅਕਤੀ ਹੁੰਦੇ ਆ, ਉਹ ਕਿਸੇ ਨਾ ਕਿਸੇ ਕਲੱਬ ਨੂੰ ਜਾਂ ਕਿਸੇ ਨਾ ਕਿਸੇ ਲਾਇਨ ਮੈਂਬਰ ਦੇ ਥਰੂ ਅਪਰੋਚ ਕਰਦੇ ਨੇ ਕਿ ਅਸੀਂ ਤੁਹਾਡੀ ਕਲੱਬ ਦਾ ਮੈਂਬਰ ਬਣ ਕੇ ਸੇਵਾ ਕਰਨਾ ਚਾਹੁੰਦੇ ਹਾਂ। ਤੁਹਾਡੇ ਕੋਲ ਸੇਵਾ ਮਾਈਂਡਡਨੈਸ ਹੋਣੀ ਚਾਹੀਦੀ ਹੈ, ਤੁਹਾਡਾ ਮਾਈਂਡ ਸੇਵਾ ਵਾਸਤੇ ਜ਼ਰੂਰ ਪ੍ਰਪੇਅਰ ਹੋਣਾ ਚਾਹੀਦਾ ਹੈ ਤੇ ਤੁਸੀਂ ਮੈਂਬਰ ਬਣੋ ਔਰ ਜਿੰਨੀ ਮਰਜ਼ੀ ਸੇਵਾ ਕਰ ਸਕਦੇ ਹੋ। ਸੇਵਾ is invitation, ਜਿਹੜਾ ਤੁਹਾਡਾ ਮੈਂਬਰਸ਼ਿਪ ਹੈ, that is by invitation. ਤੁਸੀਂ ਆਪਣੀ ਖਾਹਿਸ਼ ਜ਼ਾਹਿਰ ਕਰੋ, ਤੁਹਾਨੂੰ ਪ੍ਰਿੰਟਡ ਫਾਰਮ ਆ ਜਾਏਗਾ, ਤੁਸੀਂ ਭਰ ਕੇ ਦਿਓ ਔਰ ਜੋ ਫੀਸ ਹੈ ਕਲੱਬ ਦੀ ਉਹ ਦਿਓ ਔਰ you can become the member of the Lions Club.
ਠੀਕ ਹੈ ਜੀ, thank you. ਹਾਂਜੀ ਡਾਕਟਰ ਸਾਹਿਬ, ਅੱਜ ਪਿਤਾ ਜੀ ਦੀ ਯਾਦ ਵਿੱਚ ਇੱਥੇ ਬਲੱਡ ਡੋਨਰ ਕੈਂਪ ਲਾਇਆ, ਕੀ ਕਹਿਣਾ ਚਾਹੁੰਦੇ ਜੀ ਤੁਸੀਂ?
ਅਸੀਂ ਅੱਜ ਲਾਇਨਜ ਕਲੱਬ ਬੰਗਾ ਮਹਿਕ, ਲਾਇਨਜ ਕਲੱਬ ਇੰਟਰਨੈਸ਼ਨਲ ਰੀਜਨ ਬੰਗਾ ਵੱਲੋਂ ਆਪਣੇ ਪਿਤਾ ਜੀ ਸਵਰਗਵਾਸੀ ਗੁਰਚਰਨ ਸਿੰਘ, ਸਾਬਕਾ ਸਰਪੰਚ ਦੀ ਯਾਦ ਵਿੱਚ ਪਹਿਲੀ ਬਰਸੀ ਤੇ ਬਲੱਡ ਡੋਨੇਸ਼ਨ ਕੈਂਪ ਲਗਾਇਆ, ਜਿਸ ਵਿੱਚ ਰੀਜਨ ਦੀਆਂ ਸਾਰੀਆਂ ਕਲੱਬਾਂ ਨੇ ਭਾਗ ਲਿਆ ਅਤੇ ਬਹੁਤ ਇਲਾਕੇ ਤੋਂ ਬਹੁਤ ਸਾਰੇ ਡੋਨਰ ਬਲੱਡ ਦੇਣ ਆਏ ਆ। ਮੈਂ ਇਸ ਮੌਕੇ ਦੱਸਣਾ ਚਾਹੁੰਦਾ ਹਾਂ ਕਿ ਬਲੱਡ ਦਾਨ, ਖੂਨਦਾਨ ਇੱਕ ਮਹਾਂਦਾਨ ਹੈ, ਜਿਹੜਾ ਕਿ ਇੱਕ ਜ਼ਿੰਦਗੀ ਨੂੰ ਬਚਾਉਣ ਲਈ ਕਿਸੇ ਟਾਈਮ 'ਤੇ ਬਹੁਤ ਮਹੱਤਵਪੂਰਨ ਹੁੰਦਾ ਹੈ। ਜਦੋਂ ਵੀ ਕਿਸੇ ਰੋਡ ਸਾਈਡ ਐਕਸੀਡੈਂਟ 'ਤੇ ਜਾਂ ਹੋਰ ਕਿਸੇ ਕਾਰਨ ਕਰਕੇ ਖੂਨ ਦਾ ਵਹਾਅ ਜ਼ਿਆਦਾ ਹੋ ਜਾਂਦਾ ਤਾਂ ਮਰੀਜ਼ ਦੀ ਜਾਨ ਖਤਰੇ ਪੈ ਜਾਂਦੀ ਹੈ। ਡਾਕਟਰ ਉਸ ਵੇਲੇ ਇਹ ਕਹਿੰਦੇ ਆ ਕਿ ਸਾਨੂੰ ਇਮੀਡੀਏਟ ਦੋ ਜਾਂ ਤਿੰਨ ਬੋਤਲਾਂ ਬਲੱਡ ਦੀਆਂ ਹੋਣੀ ਚਾਹੀਦੀਆਂ। ਉਸ ਟਾਈਮ ਸਾਨੂੰ ਮਹਿਸੂਸ ਹੁੰਦਾ, ਅਹਿਸਾਸ ਹੁੰਦਾ ਹੈ ਕਿ ਬਲੱਡ ਜੇ ਅਸੀਂ ਬੈਂਕਾਂ 'ਚ ਜਮ੍ਹਾਂ ਕੀਤਾ ਹੋਵੇ ਤਾਂ ਇੱਕਦਮ ਅਸੀਂ ਬਲੱਡ ਲਿਆ ਕੇ ਦੇ ਦੇ ਕੇ ਮਰੀਜ਼ ਦੀ ਜਾਨ ਬਚਾ ਸਕਦੇ ਹਾਂ। ਤਾਂ ਹੀ ਅਸੀਂ ਕਹਿੰਦੇ ਹਾਂ ਕਿ ਖੂਨਦਾਨ ਇੱਕ ਮਹਾਂਦਾਨ ਹੈ। ਸੋ ਮੈਂ ਬਲੱਡ ਕੈਂਪ 'ਚ ਆਏ ਜਿੰਨੇ ਵੀ ਡੋਨਰ ਸਾਥੀ, ਮੇਰੇ ਕਲੱਬ ਮੈਂਬਰ, ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਅਤੇ ਨਾਲ ਹੀ ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਮੈਂ ਹਰੇਕ ਸਾਲ ਨਵੰਬਰ ਮਹੀਨੇ ਵਿੱਚ ਆਪਣੇ ਪਿਤਾ ਜੀ ਦੀ ਯਾਦ ਵਿੱਚ ਇਹ ਬਲੱਡ ਡੋਨੇਸ਼ਨ ਕੈਂਪ ਅਤੇ ਹੋਰ ਕੈਂਪ ਵੀ ਆਯੋਜਨ ਕਰਦਾ ਰਹਾਂਗਾ। ਨਵੰਬਰ ਮਹੀਨਾ ਪੂਰਾ ਅਸੀਂ ਚੈਰਿਟੀ 'ਚ ਲੰਘਾਇਆ ਕਰਾਂਗਾ ਮੈਂ, ਜਿੰਨਾ ਚਿਰ ਮੇਰੀ ਜ਼ਿੰਦਗੀ ਹੈ। ਸੋ ਮੈਂ ਇਸ ਮੌਕੇ ਇਹੀ ਗੱਲ ਕਹਿਣੀ ਚਾਹੁੰਦਾ ਸੀ ਅਤੇ ਸੋ ਮੈਂ ਆਉਣ ਵਾਲੇ ਸਮੇਂ 'ਚ ਵੀ ਇੱਦਾਂ ਦੇ ਪ੍ਰੋਜੈਕਟ ਡਿਸਟ੍ਰਿਕਟ ਵਿੱਚ ਗਵਰਨਰ ਸਾਹਿਬ ਦੇ ਰਹਿਨੁਮਾਈ ਹੇਠ ਕਰਦਾ ਰਹਾਂਗਾ। ਜੈ ਹਿੰਦ, ਜੈ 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 ਜੈ।
ਡਾਕਟਰ ਸਾਹਿਬ, ਜਿੱਦਾਂ ਕੀ ਸ਼ਰਤਾਂ ਕੀ ਹੈ ਜਿਹਨੇ ਖੂਨਦਾਨ ਦੇਣਾ ਹੋਵੇ ਜੀ?
ਇਹ 'ਚ ਹੁੰਦਾ ਹੈ ਕਿ ਆਪਣਾ ਸਾਡਾ ਖੂਨ ਦੀ ਘਾਟ ਨਾ ਹੋਵੇ ਸਾਡੇ ਵਿੱਚ, ਜਿਹੜਾ ਕਿ ਘੱਟੋ ਘੱਟ 10 ਗ੍ਰਾਮ ਤੋਂ ਉੱਤੇ ਹੀ ਬਲੱਡ ਚਾਹੀਦਾ ਹੈ, weight ਵੀ ਪੂਰਾ ਹੋਣਾ ਚਾਹੀਦਾ ਹੈ ਅਤੇ ਨਾਲ ਦੀ ਨਾਲ ਏਜ। ਇਹ ਸ਼ਰਤਾਂ ਜੇ ਬੰਦਾ ਪੂਰੀਆਂ ਕਰਦਾ ਹੈ ਤਾਂ ਅਸੀਂ ਉਹਦਾ ਬਲੱਡ ਲੈ ਲੈਂਦੇ ਹਾਂ।
ਕਿੰਨੀ ਉਮਰ 'ਚ ਦਿੱਤਾ ਜਾਂਦਾ?
18 ਸਾਲ ਤੋਂ ਉੱਪਰ ਬਲੱਡ ਦਿੰਦੇ ਹਾਂ।
ਠੀਕ ਹੈ। ਹੋਰ ਕੋਈ ਸੁਨੇਹਾ ਦੇਣਾ ਚਾਹੁੰਦੇ ਜੀ ਡੋਨਰ ਲਈ?
ਮੈਂ ਆਉਣ ਸਮਾਜ ਵਿੱਚ ਇਹੀ ਯੰਗ ਨੌਜਵਾਨ ਪੀੜ੍ਹੀ ਨੂੰ ਸੁਨੇਹਾ ਦੇਣਾ ਚਾਹੁੰਦਾ ਕਿ ਸਾਨੂੰ ਇਸ ਤਰ੍ਹਾਂ ਦੇ ਪ੍ਰੋਜੈਕਟ, ਜਿਸ ਤਰ੍ਹਾਂ ਖੂਨਦਾਨ ਕੈਂਪ ਹੋਇਆ ਜਾਂ ਡਰੱਗ ਅਵੇਅਰਨੈਸ ਕੈਂਪ ਹੋਇਆ, ਇਸ ਤਰ੍ਹਾਂ ਦੇ ਸਾਨੂੰ ਲਗਾਉਣੇ ਚਾਹੀਦੇ ਆ ਤਾਂ ਕਿ ਅਸੀਂ ਸਮਾਜ ਨੂੰ ਚੰਗੀ ਸੇਧ ਦੇ ਸਕੀਏ ਅਤੇ ਚੰਗਾ ਸਮਾਜ ਸਿਰਜਣ ਵਿੱਚ ਮਦਦ ਕਰ ਸਕੀਏ।
ਠੀਕ ਹੈ ਜੀ, thank.
ਯਾਦ ਇੱਕ ਛੋਟੀ ਜਿਹੀ ਬੱਚੀ ਦਾ ਐਕਸੀਡੈਂਟ ਹੋਇਆ ਸੀ, ਸਾਨੂੰ ਜਲੰਧਰ ਦੇ ਵਿੱਚ ਇਹ ਬਲੱਡ ਦੀ ਲੋੜ ਪਈ ਸੀ।
ਜਿਸ ਤਨ ਲਾਗੇ ਸੋਈ ਤਨ ਜਾਣੇ, ਜਿਹਦੇ ਤੇ ਪੈਂਦੀ ਉਹੀ ਜਾਣਦਾ ਜੀ। ਉਦੋਂ ਸਾਨੂੰ ਬਲੱਡ ਦੀ ਲੋੜ ਦੀ ਮਹੱਤਤਾ ਮਹਿਸੂਸ ਹੋਈ। ਉਸ ਟਾਈਮ ਸਾਨੂੰ ਜਲੰਧਰ ਦੇ ਪੀਡੀਜੀ ਸਾਹਿਬ ਹੁਣਾਂ ਨੇ ਮਦਦ ਕੀਤੀ ਜਾਂ ਉਦੋਂ ਕੈਂਡੀਡੇਟ ਸੀ ਉਹਨਾਂ ਨੇ ਮਦਦ ਕੀਤੀ, ਪਰ ਉਹਨਾਂ ਨੇ ਸਾਨੂੰ ਇਸ ਚੀਜ਼ ਦੀ ਜਾਗ ਵੀ ਲਾਈ ਵੀ ਭਾਈ ਇਸ ਚੀਜ਼ ਨਾਲ ਜੁੜੋ ਤੁਸੀਂ, ਵੀ ਕਿੰਨੀ ਦੇਰ ਕਿਸੇ ਦੀ ਉਂਗਲ ਫੜ ਕੇ ਕਿੰਨੀ ਦੇਰ ਚੱਲੂਗੇ ਨਾ। ਲਾਇਨ ਪਰਮਜੀਤ ਸਿੰਘ ਚਾਵਲਾ ਜੀ, ਜਿਨ੍ਹਾਂ ਦੀ ਬਦੌਲਤ ਲਾਇਨਸ ਕਲੱਬ ਬੰਗਾ ਸਿਟੀ ਸਮਾਈਲ ਨੇ ਪਹਿਲਾ ਖੂਨਦਾਨ ਕੈਂਪ ਪਿੰਡ ਕੰਗਰੌੜ ਦੇ ਵਿੱਚ ਆਯੋਜਿਤ ਕੀਤਾ ਸੀ। ਉਸ ਟਾਈਮ ਬੰਗਿਆਂ ਦੇ ਵਿੱਚ ਦੋ ਕਲੱਬ ਹੁੰਦੇ ਸੀ, ਲਾਇਨਸ ਕਲੱਬ ਬੰਗਾ ਮਹਿਕ ਤੇ ਲਾਇਨਸ ਕਲੱਬ ਬੰਗਾ ਸਿਟੀ ਸਮਾਈਲ। ਉਹ ਰੀਤ ਸਾਲ ਨਹੀਂ ਜੀ ਮੈਨੂੰ ਪਤਾ ਕੀ ਕਿੰਨੇ ਲੰਘ ਗਿਆ ਕਿੰਨੇ ਨਹੀਂ, ਉਹ ਰੀਤ ਅੱਜ ਵੀ ਤੁਰੀ ਆਉਂਦੀ ਆ। ਹੁਣ ਪਿਛਲੇ 6-7 ਸਾਲ ਤੋਂ ਲਾਇਨਸ ਕਲੱਬ ਰਾਜਾ ਸਾਹਿਬ ਸੇਵਾ ਉਹ ਕੈਂਪ ਆਯੋਜਿਤ ਕਰ ਰਿਹਾ ਜੀ। ਉਹਦਾ ਬੈਨੀਫਿਟ ਇਹ ਆ ਜੀ, ਬਲੱਡ ਬੈਂਕ ਜਿਸ ਨਾਲ ਸਾਡਾ ਟਾਈ ਅਪ ਹੈ, ਉੱਥੇ ਜਾ ਕੇ ਇਹ ਕਹਿਣਾ ਪੈਂਦਾ ਵੀ ਮੈਂ ਪਿੰਡ ਕੰਗਰੌੜ ਤੋਂ, ਉਹ ਜਿੱਥੋਂ ਮਰਜ਼ੀ ਜਿਹੜੀ ਮਰਜ਼ੀ ਬਲੱਡ ਬੈਂਕ ਦੇ ਵਿੱਚੋਂ ਪੁੱਛ ਕੇ ਦੇਣ, ਪਤਾ ਕਰਕੇ ਦੇਣ। ਇਹ ਟਾਈ ਅਪ ਸਾਡਾ ਉਹਨਾਂ ਦੇ ਨਾਲ ਚੱਲ ਰਿਹਾ ਰੈਗੂਲਰ, ਈਅਰਲੀ 2 ਕੈਂਪ ਅਸੀਂ ਉਹਨਾਂ ਨੂੰ ਆਯੋਜਿਤ ਕਰਦੇ ਹਾਂ। ਜੇਕਰ ਅਸੀਂ ਕਿਸੇ ਦੇ ਨਾਲ ਜੁੜਾਂਗੇ ਉਹਦਾ ਇਹ ਬੈਨੀਫਿਟ ਹੋ ਜਾਊਗਾ ਵੀ ਅਸੀਂ ਕੁਝ ਸਮਾਜ ਦੇ ਲਈ ਖੱਟ ਲਾਂਗੇ। ਤੇ ਨਾਲ ਅਸੀਂ ਇਹ ਵੀ ਬੇਨਤੀ ਕਰਦੇ ਹਾਂ, ਪਰਮਾਤਮਾ ਸਦਾ ਹੀ ਤੁਹਾਨੂੰ ਦਾਨੀ ਬਣਾਵੇ, ਲੈਣ ਦੀ ਲੋੜ ਨਾ ਪਵੇ।
ਚੱਕ ਘੁੰਮੇ ਨਾਲੇ ਮੂੰਹ ਤੇਰਾ ਚੁੰਮੇ, ਬਾਪੂ ਜੀ ਦਾ ਰੁਤਬਾ ਬੇਬੇ ਜੀ ਤੋਂ ਘੱਟ ਨਾ ਹੋ, ਬਾਪੂ ਜੀ ਦਾ ਰੁਤਬਾ ਬੇਬੇ ਜੀ ਤੋਂ ਘੱਟ ਨਾ।
ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਇੱਕ ਸੈਕਿੰਡ, ਇੱਕ ਸ਼ਾਟ ਲਵਾਂਗਾ। ਇੱਧਰ ਆਓ ਮਾੜਾ ਜਿਹਾ। ਇਹ ਮੌਜਾਂ ਭੁੱਲੀਆਂ ਨਹੀਂ ਜਿਹੜੀਆਂ ਬਾਪੂ ਦੇ ਸਿਰ ਤੇ ਕਰੀਆਂ।
ਆ ਬਾਪੂ ਦੇ ਸਿਰ ਤੇ।
ਗਿਫਟ ਫੜੋ।
ਆਪਣੇ ਪਿਤਾ ਜੀ ਦੀ ਯਾਦ ਦੇ ਵਿੱਚ ਅਸੀਂ ਡਾਕਟਰ ਸਾਹਿਬ ਨੂੰ ਡਿਸਟ੍ਰਿਕਟ ਗਵਰਨਰਸ ਦੇ ਐਪਰੀਸੀਏਸ਼ਨ ਸਰਟੀਫਿਕੇਟਸ ਨਾਲ ਅੱਜ ਸਾਨੂੰ ਸਨਮਾਨਿਤ ਕਰ ਰਹੇ ਹਾਂ। ਉਹਨਾਂ ਨੂੰ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ ਡਾਕਟਰ ਸਾਹਿਬ ਤੁਹਾਨੂੰ।
ਸਾਹਮਣੇ ਗਵਰਨਰ ਸਾਹਿਬ ਸਾਹਮਣੇ। ਇੱਕ ਮਿੰਟ, ਭੂਸ਼ਣ ਜੀ ਸਾਹਮਣੇ ਦੇਖੋ।
ਡਿਸਟ੍ਰਿਕਟ ਦੇ district governor lion VM Goyal ਜੀ, ਉਹ ਆਪਣੇ ਵਿਚਾਰ ਪੇਸ਼ ਕਰਨਗੇ। Lion VM।